ਇਹ ਅੰਮ੍ਰਿਤਸਰ ਵਰਗਾ ਅਜਨਾਲੇ ਦੀ ਵੀ ਜਨਤਾ ਡਿਵੈਲਪਮੈਂਟ ਚਾਹੁੰਦੀ ਆ। ਇਹਨਾਂ ਦੀ ਨਾਲ ਸਪੋਰਟ ਨਾਲ, ਇਹਨਾਂ ਦੀ ਭਾਗੀਦਾਰੀ ਨਾਲ ਆਪਾਂ ਅਜਨਾਲੇ ਦਾ ਵੀ ਮੂੰਹ ਬਦਲਾਂਗੇ। ਇਹਦੇ ਤੋਂ ਇੱਕ ਗੱਲ ਬੜੀ ਕਲੀਅਰ ਆ ਕਿ ਉਹ ਜਿਹੜੀ ਸਿਟਿੰਗ ਗਵਰਨਮੈਂਟ ਆ ਤੇ ਸਿਟਿੰਗ ਐਮਪੀ ਨਾਲ ਡਿਸਸੈਟੀਸਫਾਈਡ ਨੇ, ਕੁਝ ਕੀਤਾ ਹੀ ਨਹੀਂ ਉਹਨਾਂ ਨੇ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਵੱਖ-ਵੱਖ ਪਾਰਟੀਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਹੀ ਗੱਲ ਕਰੀਏ, ਭਾਜਪਾ ਤੋਂ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਸੰਧੂ ਸਾਹਿਬ ਜਿਹੜੇ ਨੇ, ਉਹ ਪਹੁੰਚੇ ਹੋਏ ਨੇ ਅਲੱਗ ਹਲਕਾ ਅਜਨਾਲਾ ਵਿੱਚ, ਜਿੱਥੇ ਕਿ ਉਹਨਾਂ ਵੱਲੋਂ ਅੱਜ ਡੋਰ ਟੂ ਡੋਰ ਕੀਤਾ ਜਾ ਰਿਹਾ। ਵੱਖ-ਵੱਖ ਦੁਕਾਨਾਂ ਤੇ ਜਾ ਕੇ ਲੋਕਾਂ ਦੇ ਕੋਲੋਂ ਪਿਆਰ ਦਿੱਤਾ ਜਾ ਰਿਹਾ, ਕਿਤੇ ਨਾ ਕਿਤੇ ਵੋਟਾਂ ਲਈ ਅਪੀਲ ਕੀਤੀ ਜਾ ਰਹੀ ਹੈ। ਨਾਲ ਦੁਕਾਨਦਾਰਾਂ ਵੱਲੋਂ ਵੀ ਵੱਡਾ ਪਿਆਰ ਦਿੱਤਾ ਜਾ ਰਿਹਾ, ਜਿੱਥੇ ਉਹਨਾਂ ਨੂੰ ਕਿਤੇ ਨਾ ਕਿਤੇ ਪੈਸਿਆਂ ਨਾਲ ਜੋਖਿਆ ਵੀ ਜਾ ਰਿਹਾ ਵਾ। ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਤੇ ਇਸ ਵੇਲੇ ਵੀ ਤੁਸੀਂ ਵੇਖ ਰਹੇ ਹੋ ਬਾਜ਼ਾਰ ਦੇ ਵਿੱਚ ਕਿ ਚਾਰੇ ਪਾਸੇ ਜਿਹੜਾ ਇਸ ਵੇਲੇ ਪੂਰਾ ਰਸ਼ ਲੱਗਾ ਹੋਇਆ ਤੇ ਬਾਜ਼ਾਰ ਦੇ ਵਿੱਚ ਚਾਰੇ ਪਾਸੇ ਲਗਾਤਾਰ ਸਮਰਥਕਾਂ ਵੱਲੋਂ ਵੱਡੇ ਪੱਧਰ ਤੇ ਝੰਡੇ ਲੈ ਕੇ ਨਾਲ ਜਿਹੜਾ ਅੱਜ ਇਸ ਡੋਰ ਟੂ ਡੋਰ ਵਿੱਚ ਹਿੱਸਾ ਲਿਆ ਜਾ ਰਿਹਾ। ਤੇ ਕਿਤੇ ਨਾ ਕਿਤੇ ਜੇ ਗੱਲ ਕਰੀਏ, ਸੰਧੂ ਸਾਹਿਬ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ। ਉਸ ਤਰੀਕੇ ਨਾਲ ਦੁਕਾਨਾਂ ਵੱਲੋਂ ਵੀ ਵੱਖ-ਵੱਖ ਤਰੀਕੇ ਨਾਲ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਵੱਖ-ਵੱਖ ਤਰੀਕੇ ਨਾਲ ਸਰੋਪੇ ਪਾਏ ਜਾ ਰਹੇ ਨੇ, ਨਾਲ ਨਾਲ ਕਿਤੇ ਨਾ ਕਿਤੇ ਪੈਸਿਆਂ ਦੇ ਹਾਰ ਪਾਏ ਜਾ ਰਹੇ ਨੇ। ਨਾਲ ਨਾਲ ਜਿੱਥੇ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਇੱਥੇ ਇਹਨਾਂ ਨੂੰ ਤੋਲਿਆ ਵੀ ਜਾ ਰਿਹਾ ਲਗਾਤਾਰ, ਜਿੱਥੇ ਜਿੱਥੇ ਵੱਡਾ ਪਿਆਰ ਜਿਹੜਾ ਮਿਲ ਰਿਹਾ। ਇੱਥੇ ਤੁਸੀਂ ਵੇਖ ਰਹੇ ਹੋ ਕਿ ਤਰਨਜੀਤ ਸਿੰਘ ਸੰਧੂ, ਜੋ ਕਿ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਵੱਲੋਂ ਲਗਾਤਾਰ ਵੱਡੇ ਪੱਧਰ ਤੇ ਇੱਥੇ ਜਿਹੜਾ ਵਾ ਪਿਆਰ ਮਿਲਦਾ ਨਜ਼ਰ ਆ ਰਿਹਾ। ਤੁਸੀਂ ਸਾਡੇ ਸਹਿਯੋਗੀ ਸਾਨੂੰ ਕੈਮਰਾਮੈਨ ਦਿਖਾ ਰਹੇ ਨੇ ਕਿ ਹਰ ਦੁਕਾਨ ਦੁਕਾਨ ਤੇ ਡੋਰ ਟੂ ਡੋਰ ਕੀਤਾ ਜਾ ਰਿਹਾ ਤੇ ਲਗਾਤਾਰ ਭਰਵਾਂ ਜਿਹੜਾ ਸਵਾਗਤ ਕੀਤਾ ਜਾ ਰਿਹਾ ਉਹਨਾਂ ਨੂੰ, ਇੱਥੇ ਨਾਲ ਨਾਲ ਜਿਹੜਾ ਸਨਮਾਨਿਤ ਵੀ ਕੀਤਾ ਜਾ ਰਿਹਾ। ਅਸੀਂ ਤੁਹਾਨੂੰ ਤਸਵੀਰਾਂ ਹੀ ਦਿਖਾ ਰਹੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਅਜਨਾਲੇ 'ਚ ਪਹੁੰਚੇ ਹੋ ਬੋਨੀ ਭਾਈ ਦੀ ਅਗਵਾਈ 'ਚ ਅਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਤੁਹਾਨੂੰ।
ਦੇਖੋ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਵਰਗਾ ਅਜਨਾਲੇ ਦੀ ਵੀ ਜਨਤਾ ਡਿਵੈਲਪਮੈਂਟ ਚਾਹੁੰਦੀ ਆ ਤੇ ਇੱਥੋਂ ਦੀ ਪ੍ਰਗਤੀ ਹੋਵੇ, ਜਿਹਦੇ ਦਾ ਅਸੀਂ ਬੜਾ ਕਲੀਅਰਲੀ ਕੀ ਕਰਨਾ ਆ ਉਹ ਦੱਸਿਆ ਆ। ਤੇ ਇਹਨਾਂ ਦੀ ਨਾਲ ਸਪੋਰਟ ਨਾਲ, ਇਹਨਾਂ ਦੀ ਭਾਗੀਦਾਰੀ ਨਾਲ ਆਪਾਂ ਅਜਨਾਲੇ ਦਾ ਵੀ ਮੂੰਹ ਬਦਲਾਂਗੇ।
ਅੱਜ ਕਿੰਨਾ ਕੁ ਪਿਆਰ ਮਿਲ ਰਿਹਾ ਜੀ, ਜਿੱਥੇ ਤੁਹਾਨੂੰ ਜੋਖਿਆ ਵੀ ਜਾ ਰਿਹਾ ਨਾਲ ਨਾਲ ਸਿੱਕਿਆਂ ਨਾਲ ਕਿਤੇ ਨਾ ਕਿਤੇ?
ਦੇਖੋ, ਉਹ ਤਾਂ ਪੋਲਿਟਿਕਸ ਹੁੰਦੀ ਆ, ਬਟ ਪਿਆਰ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ, ਆਪਾਂ ਖੁੱਲ੍ਹ ਕੇ ਇੱਥੇ ਮਾਰਕੀਟ 'ਚ ਘੁੰਮ ਰਹੇ।
ਇਸ ਤਰੀਕੇ ਨਾਲ ਲਗਾਤਾਰ ਅਜਨਾਲਾ ਵਿੱਚ ਭਰਵਾਂ ਸਵਾਗਤ ਵੀ ਕੀਤਾ ਹੈ, ਨਾਲ ਨਾਲ ਦੁਕਾਨਦਾਰਾਂ ਵੱਲੋਂ ਪਿਆਰ ਵੀ ਬੜਾ ਦਿੱਤਾ ਜਾ ਰਿਹਾ।
ਇਹ ਤੁਸੀਂ ਆਪ ਹੀ ਦੇਖ ਸਕਦੇ ਹੋ। ਇਹਦੇ ਤੋਂ ਇੱਕ ਗੱਲ ਬੜੀ ਕਲੀਅਰ ਆ ਕਿ ਉਹ ਜਿਹੜੀ ਸਿਟਿੰਗ ਗਵਰਨਮੈਂਟ ਆ ਤੇ ਸਿਟਿੰਗ ਐਮਪੀ ਨਾਲ ਡਿਸਸੈਟੀਸਫਾਈਡ ਨੇ, ਕੁਝ ਕੀਤਾ ਹੀ ਨਹੀਂ ਉਹਨਾਂ ਨੇ। ਇੱਥੇ ਭੱਠਾ ਹੋਰ ਬਿਠਾਇਆ ਹੋਇਆ। ਇਸ ਕਰਕੇ ਉਹ ਚਾਹੁੰਦੇ ਨੇ ਕਿ ਜਿਹੜੀ ਅਗਲੀ ਸਰਕਾਰ ਮੋਦੀ ਸਾਹਿਬ ਦੀ ਬਣਨੀ ਆ, ਉਹਦੇ 'ਚ ਅਜਨਾਲੇ ਦਾ ਵੀ ਭਲਾ ਹੋਵੇ। ਤੇ ਅਸੀਂ ਤਾਂ ਕਲੀਅਰਲੀ ਦੱਸਿਆ ਆ ਤੇ ਆਹ ਬੂਨੀ ਵੀ ਮੇਰੇ ਨਾਲ ਆ ਕਿ ਆਪਾਂ ਅਜਨਾਲੇ ਦੀ ਸ਼ਕਲ ਬਦਲਣੀ ਆ।
ਅੱਜ ਵੇਖਿਆ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵੀ ਮਾੜਾ ਮੋਟਾ ਰੋਸ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਚੌਂਕ 'ਚ ਖੜੇ ਨੇ ਉਹ।
ਉਹ ਰੋਸ ਕਾਹਦਾ? ਉਹ ਤਾਂ ਪੋਲੀਟੀਕਲ ਹੈ, ਉਹ ਪੋਲਿਟਿਕਸ ਖੇਡਦੇ ਨੇ। ਅਗਰ ਇੰਨਾ ਹੀ ਰੋਸ ਹੋਵੇ ਤੇ ਜਿੱਥੇ ਅਸੀਂ ਘਰ 'ਚ ਗਏ, ਜਿਹੜਾ ਇੱਥੇ ਅਜਨਾਲੇ ਦਾ ਬੱਚਾ ਮਰਿਆ ਹੈ, ਜਿਹੜੇ ਇੱਥੇ ਵਿਚਾਰੇ ਇਹਦੇ ਲੱਖਾਂ ਰੁਪਈਏ ਪਾ ਕੇ ਬਾਹਰ ਜਾਂਦੇ ਨੇ, ਉਹਨਾਂ ਨੂੰ ਕਦੀ ਸਮਝਾਉਣ ਲਈ ਇਹਨਾਂ ਨੇ ਡੈਮੋਨਸਟ੍ਰੇਟ ਕੀਤਾ ਜਾਂ ਉਹਨਾਂ ਦੇ ਘਰ ਜਾ ਕੇ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਆ? ਉਹਦੇ ਵੱਲ ਵੀ ਤੇ ਕਰਨ। ਅਸੀਂ ਤਾਂ ਆਪ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਉਹਦੇ 'ਚ ਕੋਈ ਭਾਗੀਦਾਰੀ ਕਰਨ, ਫਿਰ ਤਾਂ ਗੱਲ ਹੁੰਦੀ ਆ। ਇਹ
ਤੁਸੀਂ ਐਮਪੀ ਬਣਦੇ ਹੋ ਤਾਂ ਫਿਰ ਕਿਸਾਨਾਂ ਬਾਰੇ ਸੋਚਿਆ ਜਾਊਗਾ ਵੱਡੇ ਪੱਧਰ?
ਬਿਲਕੁਲ, ਹੁਣ ਵੀ ਸੋਚਦਾ ਆ, ਮੈਂ ਕਿਸਾਨ ਪਰਿਵਾਰ ਤੋਂ ਆ, ਅੱਗੇ ਵੀ ਸੋਚਾਂਗਾ।
ਗੋਨੀ ਸਾਹਿਬ, ਕੀ ਨਾਲ ਅੱਜ ਵੱਡਾ ਪਿਆਰ ਮਿਲ ਰਿਹਾ ਜਿੱਥੇ ਤੁਸੀਂ ਅੱਜ ਨਾਲ ਸ਼ਾਮਲ ਹੋ ਰਹੇ ਹੋ?
ਮੈਂ ਧੰਨਵਾਦੀ ਹਾਂ ਅਜਨਾਲਾ ਵਿਧਾਨ ਸਭਾ ਹਲਕਾ ਅਜਨਾਲੇ ਦੀ ਸੰਗਤ ਦਾ ਕਿ ਜਿਨ੍ਹਾਂ ਨੇ ਮਨ ਬਣਾਇਆ ਪਿਆ ਕਿ ਤਰਨਜੀਤ ਸੰਧੂ ਨੂੰ ਬਣਾ ਕੇ ਸੀਟ ਮੋਦੀ ਸਾਹਿਬ ਦੀ ਝੋਲੀ ਪਾਉਣੀ ਆ, ਤੇ ਜਿਹੜੇ ਅਧੂਰੇ ਕੰਮ, ਖਾਸ ਕਰਕੇ ਗੁੰਡਾਗਰਦੀ, ਡਿਵੈਲਪਮੈਂਟ, ਜਿਹੜੇ ਡਾਕੇ, ਨਸ਼ੇ, ਆਰਥਿਕ ਤੌਰ ਤੇ ਪੰਜਾਬ ਨੂੰ ਜਿਹੜਾ ਲੀਹਾਂ ਤੇ ਲਿਆਉਣਾ, ਉਹ ਭਾਰਤੀ ਜਨਤਾ ਪਾਰਟੀ ਸਰਕਾਰ ਦੱਸਦੀ ਆ। ਮੈਂ ਬਹੁਤ ਧੰਨਵਾਦੀ ਆ ਜੋ ਪਿਆਰ ਤੇ ਸਤਿਕਾਰ ਅਜਨਾਲੇ ਨੂੰ ਮਿਲਦਾ ਪਿਆ।
ਅੱਜ ਦੁਕਾਨਦਾਰਾਂ ਵੱਲੋਂ ਕਿਤੇ ਕਿਤੇ ਜੋਖਿਆ ਵੀ ਜਾ ਰਿਹਾ, ਪਰ ਮੈਂ ਪਿਆਰ ਦਿੱਤਾ ਰਿਹਾ।
ਇਹ ਪਿਆਰ ਆ, ਉਹ ਸ਼ਬਦ ਹੀ ਨਹੀਂ ਜਿੰਨਾ ਚਾਹੀ ਇਹਨਾਂ ਦਾ ਧੰਨਵਾਦ ਕਰ ਸਕੀਏ, ਜੋ ਪਿਆਰ ਤੇ ਸਤਿਕਾਰ ਸਾਨੂੰ ਇਹ ਭਾਰਤੀ ਜਨਤਾ ਪਾਰਟੀ ਨੂੰ, ਸਾਨੂੰ ਤਰਨਜੀਤ ਸੰਧੂ ਨੂੰ ਮਿਲ ਰਿਹਾ।
ਠੀਕ ਹੈ ਜੀ। ਲਗਾਤਾਰ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਅਜਨਾਲਾ ਹਲਕਾ ਦੇ ਅੰਦਰ ਜਿਹੜੇ ਅੱਜ ਤਰਨਜੀਤ ਸਿੰਘ ਸੰਧੂ ਪਹੁੰਚੇ ਨੇ ਤੇ ਉਹਨਾਂ ਨੂੰ ਲਗਾਤਾਰ ਦੁਕਾਨਾਂ ਉੱਤੇ ਕਿਤੇ ਨਾ ਕਿਤੇ ਦੁਕਾਨਦਾਰਾਂ ਵੱਲੋਂ ਸਿੱਕਿਆਂ ਨਾਲ ਜੋਖਿਆ ਜਾ ਰਿਹਾ। ਜੇ ਪਹਿਰਵੇਂ ਪਿਆਰ ਦੀ ਗੱਲ ਕਰੀਏ ਤੇ ਪਿਆਰ ਦੇ ਕੇ ਸਿਰਪਿਓ ਪਾ ਕੇ ਜਿਹੜਾ ਸਨਮਾਨਿਤ ਵੀ ਕੀਤਾ ਜਾ ਰਿਹਾ। ਬਾਕੀ ਤੁਸੀਂ ਜੁੜੇ ਰਹੋ The Summer News ਦੇ ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।